ਗੱਲਬਾਤ ਇਹ ਹੋਈ ਆ ਜੀ, ਜੋਧਾ ਸਿੰਘ ਆ ਜੀ ਜਿਹੜਾ, ਉਹ ਪ੍ਰਧਾਨ ਬਣਨਾ ਚਾਹੁੰਦਾ ਜੀ, ਧੱਕੇ ਨਾਲ ਮੈਨੂੰ ਗੱਡੀ 'ਚ ਸਿੱਟ ਕੇ ਚੱਕ ਕੇ ਲੈ ਗਿਆ। ਭਾਈ ਰੂਪੇ ਕੋਲੇ ਫਾਰਮ ਹੈ ਇੱਕ, ਉਹਦੇ 'ਚ ਉੱਥੇ ਲਿਜਾ ਕੇ ਮੇਰੀ ਕੁੱਟਮਾਰ ਕਰਕੇ ਕਿਸ ਤਰ੍ਹਾਂ ਦੀ ਬੇਅਦਬੀ ਕਰੀ, ਪੱਗ ਲਹੀ ਗਈ ਮੇਰੀ, ਸ਼੍ਰੀ ਸਾਹਿਬ ਵੀ ਨਿਕਲ ਗਈ ਜੀ ਤੇ
ਮੈਂ ਇੱਕ ਰਿਜ਼ਰਵ ਦਾ ਐਮਸੀ ਹਾਂ ਜੀ ਮਜ਼ਦੂਰਾਂ ਦਾ। ਉਹ ਮੈਨੂੰ ਮਤਲਬ ਕਹਿੰਦਾ ਸੀ ਵੀ ਇਹਨੂੰ ਵੀ ਵੇਖਾਂਗੇ। ਮੈਂ ਉਹ ਤੋਂ ਡਰਦਾ ਨਹੀਂ, ਜਦੋਂ ਮਰਜ਼ੀ ਵੇਖ ਲਈ ਜੀ ਮੇਰਾ।
ਕਿ ਮੈਥੋਂ ਧੱਕੇ ਨਾਲ ਮੋਹਰ ਲਵਾ ਕੇ, ਸਾਈਨ ਕਰਵਾ ਕੇ ਜੀ 3.5 ਲੱਖ ਦਾ ਮੈਨੂੰ ਚੈੱਕ ਦੇ ਕੇ ਗਿਆ। ਕਹਿੰਦੇ ਤੈਨੂੰ ਜਿੱਦੇ ਅਸੀਂ ਕੁਰਸੀ ਤੇ ਬਹਿ ਗਏ, ਉਦੇ ਤੈਨੂੰ ਇਹ 3.5 ਲੱਖ ਤੇਰੇ ਖਾਤੇ 'ਚ ਪਵਾ ਦਿਆਂਗੇ।
ਅਸੀਂ ਕਰਨੀ ਆ ਜੋਧੇ ਦੀ ਖਾਤਰ, ਵੋਟ ਖਾਤਰ, ਤੇ ਅੰਦਰ ਚੱਲ ਬਾਹਰ ਖੋਲ। ਮੈਂ ਕਿਹਾ ਬਾਹਰ ਤਾਂ ਨਹੀਂ ਖੋਲਦਾ ਮੇਰੇ ਕੋਲ।
ਉਹਦੀ ਸਹਾਇਤਾ ਜੀ ਫਿਰ ਉਹਨਾਂ ਦੇ ਲੀਡਰਾਂ ਦੀ ਹੋਣੀ, ਵੱਡਿਆਂ ਦੀ, ਜਿਹੜੇ ਮਤਲਬ ਵੀ ਉਹਨੂੰ ਚੱਕ ਦਿੰਦੇ ਆ ਵੀ ਤੂੰ ਹੱਲਾਸ਼ੇਰੀ ਦਿੰਦੇ ਆ ਵੀ ਤੂੰ ਪ੍ਰਧਾਨ ਬਣ ਸਕਦਾ, ਵੀ ਤੂੰ ਉਹਨਾਂ ਨੂੰ ਐਮਸੀਆਂ ਨੂੰ ਚੱਕ ਸਾਰਿਆਂ ਨੂੰ।
ਗੱਲ ਤਾਂ ਇਹ ਹੈ ਜੀ, ਰਣਜੋਤ ਸਿੰਘ ਜੋਧਾ ਜੀ, ਉਹ ਪ੍ਰਧਾਨ ਬਣਨਾ ਚਾਹੁੰਦਾ ਧੱਕੇ ਨਾਲ ਜੀ। ਤੇ ਮੈਂ ਵੀ ਕੰਮ ਤੋਂ ਆ ਰਿਹਾ ਸੀ ਤੇ ਰਾਹ 'ਚ ਮੈਨੂੰ ਉਹਨਾਂ ਨੇ ਘੇਰ ਲਿਆ, ਗੱਲ ਕਰ ਮੈਂ ਭੱਜ ਗਿਆ ਜੀ।
ਮੇਰਾ ਪਿੰਡ ਮਹਿਰਾਜ ਆ ਜੀ, ਨਛੱਤਰ ਸਿੰਘ ਨਾਮ ਆ ਮੇਰਾ।
ਕੀ ਗੱਲ ਹੋਈ ਅੱਜ?
ਵਾਰਡ ਨੰਬਰ 3 ਐਮਸੀ ਆ ਜੀ ਮੌਜੂਦਾ ਮੈਂ। ਗੱਲਬਾਤ ਇਹ ਹੋਈ ਆ ਜੀ, ਜੋਧਾ ਸਿੰਘ ਆ ਜੀ ਜਿਹੜਾ, ਉਹ ਪ੍ਰਧਾਨ ਬਣਨਾ ਚਾਹੁੰਦਾ ਜੀ, ਧੱਕੇ ਨਾਲ ਮੈਨੂੰ ਗੱਡੀ 'ਚ ਸਿੱਟ ਕੇ ਚੱਕ ਕੇ ਲੈ ਗਿਆ। ਭਾਈ ਰੂਪੇ ਕੋਲੇ ਫਾਰਮ ਹੈ ਇੱਕ, ਉਹਦੇ 'ਚ ਉੱਥੇ ਲਿਜਾ ਕੇ ਮੇਰੀ ਕੁੱਟਮਾਰ ਕਰਕੇ ਕਿਸ ਤਰ੍ਹਾਂ ਦੀ ਬੇਅਦਬੀ ਕਰੀ, ਪੱਗ ਲਹੀ ਗਈ ਮੇਰੀ, ਸ਼੍ਰੀ ਸਾਹਿਬ ਵੀ ਨਿਕਲ ਗਈ ਜੀ ਤੇ 15,000 ਰੁਪਈਆ ਸੀ ਮੇਰਾ, ਉਹ ਜਦੋਂ ਗੱਡੀ 'ਚ ਚੱਕ ਕੇ ਸਿੱਟਿਆ ਇਹਨਾਂ ਨੇ ਮੈਨੂੰ, ਉਹ ਵੀ ਮੇਰਾ ਨਿਕਲ ਗਿਆ ਜੀ। ਤੇ ਉੱਥੇ ਜਾ ਕੇ ਮੈਥੋਂ ਧੱਕੇ ਨਾਲ ਮੋਹਰ ਲਵਾ ਕੇ, ਸਾਈਨ ਕਰਵਾ ਕੇ ਜੀ 3.5 ਲੱਖ ਦਾ ਮੈਨੂੰ ਚੈੱਕ ਦੇ ਕੇ ਗਿਆ। ਕਹਿੰਦੇ ਤੈਨੂੰ ਜਿੱਦੇ ਅਸੀਂ ਕੁਰਸੀ ਤੇ ਬਹਿ ਗਏ, ਉਦੇ ਤੈਨੂੰ ਇਹ 3.5 ਲੱਖ ਤੇਰੇ ਖਾਤੇ 'ਚ ਪਵਾ ਦਿਆਂਗੇ।
ਨਹੀਂ, ਕੁੱਟਮਾਰ ਕਿਉਂ ਕੀਤੀ? ਕੋਈ ਰੰਜਿਸ਼ ਹੈ ਕਿ ਜਾਂ ਕੋਈ?
ਰੰਜਿਸ਼ ਸੀ ਵੀ ਕਹਿੰਦੇ ਮੋਹਰ ਲਾ, ਨਹੀਂ ਧੱਕੇ ਨਾਲ ਨਹੀਂ ਤੇਰੀਆਂ ਲੱਤਾਂ ਤੋੜਾਂਗੇ ਜੇ ਨਹੀਂ ਮੋਹਰ ਲਾਉਂਦਾ ਤਾਂ। ਫਿਰ ਜੀ ਮੈਂ ਮੋਹਰ, ਮੈਂ ਐਮਸੀ ਆ ਜੀ ਮੌਜੂਦਾ।
ਕਿਸ ਚੀਜ਼ ਤੇ ਮੋਹਰ? ਕਾਸ ਤੇ ਮੋਹਰ ਲਵਾਉਂਦੇ ਸੀ?
ਮੋਹਰ ਜੀ ਉਹਨੇ ਪ੍ਰਧਾਨਗੀ ਵਾਲੇ ਕਾਗਜ਼ਾਂ ਤੇ ਮੋਹਰ ਲਾਉਂਦੇ ਸੀ, ਮੈਂ ਪ੍ਰਧਾਨ ਬਣਨਾ। ਹਾਂਜੀ, ਉਹਦੇ ਤੇ ਮੈਥੋਂ ਧੱਕੇ ਨਾਲ ਮੋਹਰ ਲਵਾਈ ਹੈ ਜੀ, ਧੱਕੇ ਨਾਲ ਸਾਈਨ ਕਰਾਏ ਆ ਜੀ ਫਿਰ।
ਕਿਹੜੀ ਪਾਰਟੀ ਵਾਲੇ ਜਿੱਦਾਂ ਤੁਸੀਂ ਕਿਹੜੀ ਵਾਲੇ ਦਿੱਤੇ ਆ?
ਅਸੀਂ ਤਾਂ ਜੀ ਕਾਂਗਰਸੀ ਸੀਗੇ ਜੀ ਪਹਿਲਾਂ ਤੋਂ।
ਉਹ ਕਿਹੜੀ ਪਾਰਟੀ?
ਉਹ ਆਮ ਪਾਰਟੀ ਤੇ ਜੀ।
ਕੀ ਕੀ ਲੱਗਦਾ, ਕਿਹਦੀ ਸ਼ਹਿ ਆ ਉਹਦੇ ਪਿੱਛੇ?
ਉਹਦੀ ਸਹਾਇਤਾ ਜੀ ਫਿਰ ਉਹਨਾਂ ਦੇ ਲੀਡਰਾਂ ਦੀ ਹੋਣੀ, ਵੱਡਿਆਂ ਦੀ, ਜਿਹੜੇ ਮਤਲਬ ਵੀ ਉਹਨੂੰ ਚੱਕ ਦਿੰਦੇ ਆ ਵੀ ਤੂੰ ਹੱਲਾਸ਼ੇਰੀ ਦਿੰਦੇ ਆ ਵੀ ਤੂੰ ਪ੍ਰਧਾਨ ਬਣ ਸਕਦਾ, ਵੀ ਤੂੰ ਉਹਨਾਂ ਨੂੰ ਐਮਸੀਆਂ ਨੂੰ ਚੱਕ ਸਾਰਿਆਂ ਨੂੰ। ਹੋਰ ਵੀ ਐਮਸੀ ਚੱਕੇ ਪਏ ਆ ਸਾਡੇ, ਚੱਕੇ ਇਹਨਾਂ ਨੇ।
ਜਿਹੜਾ ਚੈੱਕ ਹੈ ਤੁਹਾਨੂੰ ਦੇਤਾ ਉਹਨਾਂ ਨੇ?
ਹਾਂਜੀ, ਚੈੱਕ ਦੇਤਾ ਜੀ ਸਾਡੇ ਕੋਲੇ।
ਜਿੱਦਣ ਕਹਿੰਦੇ ਮਿਲ ਗਿਆ ਵੀ ਉਦੋਂ?
ਹਾਂ, ਜਿੱਦੇ ਅਸੀਂ ਪ੍ਰਧਾਨਗੀ ਦੀ ਕੁਰਸੀ ਤੇ ਬਹਿ ਗਏ, ਉਦੇ ਤੈਨੂੰ 3.5 ਲੱਖ ਰੁਪਈਆ ਤੇਰੇ ਮਤਲਬ ਵੀ ਖਾਤੇ 'ਚ ਪਵਾ ਦਾਂਗੇ, ਵੀ ਉਦੇ ਤੂੰ ਉਹ ਕਰ ਲਈ ਤੇ ਉਸ ਤੋਂ ਬਾਅਦ ਤੈਨੂੰ ਹੋਰ ਵੀ ਦੇ ਦਾਂਗੇ ਜੀ, ਹੋਰ ਵੀ ਸਹਾਇਤਾ ਕਰਾਂਗੇ, ਤੂੰ ਫਲਾਨਾ ਧਮਕਾ ਜੀ ਮੇਰੇ ਬਹੁਤ ਕੁਛ ਮਗਰੋਂ ਮੈਨੂੰ ਇਹ ਵੀ ਕਿਹਾ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੋਣਾ ਚਾਹੀਦਾ ਜੀ। ਆਹ ਜਿਹੜੀ ਬੇਅਦਬੀ ਹੋਈ ਹੈ ਜੀ ਮੇਰੀ, ਇਹ ਵੀ ਮਤਲਬ ਵੀ ਮੈਂ ਕਹਿਣਾ ਵੀ ਸਾਰੇ ਮੈਸੇਜ ਜਾਵੇ, ਸਾਰੀ ਦੁਨੀਆ ਤੇ ਜਾਵੇ ਵੀ ਆਹ ਕੁਛ ਨਹੀਂ ਹੋਣਾ ਚਾਹੀਦਾ ਜੀ। ਇਹ ਕੋਈ ਲੋਕਤੰਤਰ ਤਾਂ ਹੈ ਨਹੀਂ ਇਹ। ਜਿਹੜੀ ਇਹ ਗੱਲ ਕਰਿਆ ਕੋਈ ਲੋਕਤੰਤਰ ਵਾਲੀ ਨਾ ਕਰੀ ਜੀ। ਘਰੇ ਸੱਦ ਕੇ ਮੇਰੇ ਕੋਲ 10 ਬੰਦੇ ਆ ਜਾਂਦਾ ਜੀ ਲੈ ਕੇ, ਮੈਂ ਸਾਰਿਆਂ ਦੀ ਇਹਨਾਂ ਦੀ ਮਿੰਨਤ ਕਰਕੇ ਮੈਂ ਇਹਨਾਂ ਨੂੰ ਕਹਿ ਦਿੰਦਾ ਵੀ ਆਪਾਂ ਛੱਡੋ ਜੀ, ਇਹਨੂੰ ਬਣਾ ਦਿਓ। ਆਹੀ ਗੱਲ ਸੀਗੀ।
ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਇਲੀਅਸ ਵੀਰਾ ਜੀ, ਮੈਂ ਨਗਰ ਪੰਚਾਇਤ ਮਹਿਰਾਜ ਦਾ ਮੌਜੂਦਾ ਪ੍ਰਧਾਨ ਹਾਂ ਜੀ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਪੁਲਿਸ ਨੂੰ ਮਿਲੇ?
ਇਹ ਗੱਲ ਇਹ ਹੈ ਜੀ, ਮੇਰਾ ਨਾ ਇੱਕ ਐਮਸੀ ਹੈ ਜੀ ਨਛੱਤਰ ਸਿੰਘ, ਵਾਰਡ ਨੰਬਰ 3 ਤੋਂ ਜੀ। ਉਹ ਰਾਜ ਮਿਸਤਰੀ ਦਾ ਵੀ ਕੰਮ ਕਰਦਾ ਹੈ। ਰਣਜੋਤ ਸਿੰਘ ਜੋਧਾ 8 ਨੰਬਰ ਵਾਰਡ ਤੋਂ ਹੁਣ ਨਵਾਂ ਮੌਜੂਦਾ ਐਮਸੀ ਬਣਿਆ ਜੀ ਆਹ ਹੁਣ ਵਾਲੀਆਂ ਚੋਣਾਂ 'ਚ, ਤੇ ਉਹ ਇਹਨੂੰ ਧੱਕੇ ਨਾਲ ਲਿਜਾ ਕੇ ਉਹ ਕਹਿੰਦਾ ਵੀ ਮੈਂ ਪ੍ਰਧਾਨ ਬਣਨਾ, ਇਹਨੂੰ ਚੱਕ ਕੇ ਲਿਜਾ ਕੇ ਕੁੱਟਮਾਰ ਕਰਕੇ ਤੇ ਇਹਦੇ ਕੇਸ ਵੀ ਪੱਟੇ ਪੁੱਟੇ ਤੇ ਇਹਦੇ ਜਿਹੜਾ ਸ੍ਰੀ ਸਾਹਿਬ ਪਾਇਆ ਵਾ ਸੀਗਾ, ਇਹ ਉਹਨੂੰ ਖਿੱਚ ਧੂ ਕੇ ਗੱਡੀ ਦੇ ਵਿੱਚ ਸਿੱਟ ਕੇ ਲਿਜਾ ਕੇ ਬਾਹਰ ਪੋਲਟਰੀ ਫਾਰਮ ਤੇ ਲਿਜਾ ਕੇ ਧੱਕੇ ਨਾਲ ਮੋਹਰ ਲਵਾ ਕੇ ਕਹਿੰਦੇ ਵੀ ਤੂੰ ਮੇਰੇ ਹੱਕ ਦੇ ਵਿੱਚ ਵੋਟ ਪਾਉਣੀ ਹੈ, ਪ੍ਰਧਾਨ ਬਣਨਾ ਮੈਂ।
ਅੱਜ ਅਧਿਕਾਰੀਆਂ ਨੂੰ ਮਿਲਣਾ ਹੈ?
ਹਾਂਜੀ, ਅੱਜ ਐਸਐਸਪੀ ਸਾਹਿਬ ਨੂੰ ਮਿਲਣਾ ਸੀ, ਉਹ ਛੁੱਟੀ ਤੇ ਹੋਣ ਕਰਕੇ ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ। ਉਹ ਕਹਿੰਦੇ ਵੀ ਅਸੀਂ ਐਸਪੀਐਚ ਨੂੰ ਸਾਹਿਬ ਨੂੰ ਜਾਂ ਕਿਸੇ ਨੂੰ ਹੋਰ ਮਿਲਾ ਦੇਣਾ।
ਕਿੰਨੇ ਐਮਸੀ ਨੇ ਉੱਥੇ ਤੁਹਾਡੇ?
ਸਾਡੇ ਜੀ ਮੇਰੇ ਸਮੇਤ 13 ਹੈ ਜੀ, 12 ਐਮਸੀ ਹੈ, 13ਵਾਂ ਪ੍ਰਧਾਨ ਹੈ।
ਇਸ ਸੰਬੰਧੀ ਕੋਈ ਥਾਣੇ 'ਚ ਵੀ ਰਿਪੋਰਟ ਦਰਜ ਕਰਵਾਈ?
ਨਹੀਂ, ਪਹਿਲਾਂ ਅਸੀਂ ਥਾਣੇ ਕੋਈ ਨਹੀਂ ਦਿੱਤੀ ਜੀ। ਇਹ 7 ਤਰੀਕ ਦਾ ਮੈਟਰ ਹੈ ਜੀ। ਇਹ ਇਹਨਾਂ ਦੇ ਘਰ ਦੇ ਵਿੱਚ ਨਛੱਤਰ ਸਿੰਘ ਦੇ ਇਹਦੇ ਭਤੀਜੇ ਦੀ ਮੈਰਿਜ ਸੀਗੀ ਜੀ। ਪਹਿਲਾਂ ਤਾਂ ਅਸੀਂ ਇਹ ਉਹਦੇ ਵਿੱਚ ਹੀ ਇਹਨੇ ਮੇਰੇ ਕੋਲੇ ਵੀ ਨਹੀਂ ਗੱਲ ਕਰੀ ਜੀ। ਮੇਰੇ ਕੋਲੇ ਜਦੋਂ ਇਹਨਾਂ 9 ਤਰੀਕ ਨੂੰ ਗੱਲ ਕਰੀ, ਇਹਦੇ ਬੇਟੇ ਨੇ ਮਨਪ੍ਰੀਤ ਨੇ ਤੇ ਨਛੱਤਰ ਨੇ ਦੋਨਾਂ ਨੇ ਘਰੇ ਸਾਡਾ ਇੱਕ ਐਮਸੀ ਰਣਜੀਤ ਸਿੰਘ ਆ, ਉਹਦੇ ਮੈਸੇਜ ਐਮਸੀ ਸਾਡੇ ਨਾਲ ਸੁਖਪ੍ਰੀਤ ਕੌਰ, ਉਹਨਾਂ ਕੋਲੇ ਗੱਲ ਕਰੀ, ਉਹ ਫਿਰ ਮੇਰੇ ਕੋਲੇ ਲੈ ਕੇ ਆਏ ਜੀ। ਫਿਰ ਅਸੀਂ ਇਹਨਾਂ ਨੂੰ ਇੱਕ ਦੋ ਦਿਨ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਵੀ ਚਲੋ ਕੀ ਹੈ, ਕਈ ਵਾਰੀ ਛੋਟੀ ਗੱਲਬਾਤ ਹੁੰਦੀ ਆ, ਆ ਕੇ ਜੇ ਕੋਈ ਬੰਦਾ ਮਾਫੀ ਮੂਫੀ ਮੰਗਦਾ ਤਾਂ ਆਪਾਂ ਇਸ ਪਾਸੇ, ਪਰ ਉਲਟਾ ਉਹ ਹੋਰ ਸਗੋਂ ਫੋਨ ਤੇ ਧਮਕਾਉਣ ਲੱਗ ਗਿਆ। ਇਹਦਾ ਫੋਨ ਫੜ ਕੇ ਉਹਦੇ ਚੋਂ ਧੱਕੇ ਨਾਲ ਜਿਹੜਾ ਮੈਂ ਆਪਣਾ ਫੋਨ ਫਾਨ ਨੰਬਰ ਉਹ ਡਿਲੀਟ ਕਰਤੇ ਜੀ। ਤੇ
ਤੇ ਜਿਹੜਾ ਉਹ ਵਿਅਕਤੀ ਉਹ ਜਿੱਤਿਆ, ਉਹ ਕਿਹੜੀ ਪਾਰਟੀ ਵੱਲੋਂ ਜਿੱਤਿਆ ਜੀ?
ਉਹ ਆਮ ਆਦਮੀ ਪਾਰਟੀ ਨੂੰ।
ਹੁਣ ਇਹਨੂੰ ਕੋਈ ਸ਼ੈ ਹੈਗੀ ਜਿਹੜੀ ਇਸ ਤਰ੍ਹਾਂ ਦੀ ਗੱਲ ਕੰਮ ਕਰ ਰਿਹਾ?
ਉਹਨੂੰ ਸ਼ਾਇਦ ਪਹਿਲਾਂ ਤੋਂ ਤੁਹਾਡੇ ਪੱਤਰਕਾਰ ਨੂੰ ਵੀ ਇੱਕ ਤੁਸੀਂ ਪਹਿਲਾਂ ਪਿੱਛੇ ਜੇ ਆਡੀਓ ਵਾਇਰਲ ਹੋਈ ਜੀ, ਰਣਜੋਤ ਸਿੰਘ ਜੋਧਾ ਜਿਹੜਾ ਉਹ ਤੁਹਾਡੇ ਮਨਪ੍ਰੀਤ ਸਿੰਘ ਕੀ ਮਨਜਿੰਦਰ ਸਿੰਘ ਜੀ ਸਿੱਧੂ, ਉਹਨਾਂ ਨੂੰ ਵੀ ਉਹ ਬਹੁਤ ਬੁਰਾ ਭਲਾ ਕਹੀ ਜਾਂਦਾ, ਗਾਲੀ ਗਲੋਚ ਦੇਈ ਜਾਂਦਾ ਜੀ। ਆਮ ਇਹੋ ਜਿਹੀਆਂ ਗੱਲਾਂ ਬਾਤਾਂ, ਇਹੋ ਜਿਹੀਆਂ ਹਰਕਤਾਂ ਤਕਰੀਬਨ ਕਰਦਾ ਰਹਿੰਦਾ ਜੀ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦਾ ਜਿਹੜਾ ਹੈਗਾ ਸਾਡਾ ਬਹੁਤ ਸ਼ਰੀਫ ਤੇ ਐਮਸੀ ਹੈ ਜੀ, ਇਹ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਹੈ। ਜਿਹੜੇ ਇਹਦੀ ਬੇਅਦਬੀ ਕੇਸਾਂ ਦੀ ਹੋਈ ਹੈ ਤੇ ਇੱਕ ਇਹਦੀ ਜੇਬ ਦੇ ਵਿੱਚ 15,000 ਰੁਪਈਆ ਸੀਗਾ ਜੀ, ਤੇ ਉਹ ਵੀ ਡਿੱਗ ਗਿਆ ਜੀ। ਤੇ ਜਿਹੜੇ ਇਹਦੇ ਕੇਸਾਂ ਦੀ ਬੇਅਦਬੀ ਹੋਈ ਹੈ, ਆਪਣਾ ਸ੍ਰੀ ਸਾਹਿਬ ਵੀ ਗਿਰ ਗਿਆ ਜੀ। ਇਹਨੂੰ ਜਿਹੜਾ ਹੈਗਾ ਇਨਸਾਫ ਦਿੱਤਾ ਜਾਵੇ ਜੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਇਸ ਸੰਬੰਧੀ ਕੋਈ ਤੁਸੀਂ ਜਿਵੇਂ ਸ਼੍ਰੋਮਣੀ ਕਮੇਟੀ ਹੈਗੀ, ਕੋਈ ਪ੍ਰਧਾਨ ਨੂੰ, ਕੋਈ ਜਥੇਦਾਰ ਨੂੰ?
ਹੁਣ ਅਸੀਂ ਉਹਨਾਂ ਨੂੰ ਵੀ ਅੱਗੇ ਮਿਲਾਂਗੇ ਜੀ। ਪਹਿਲਾਂ ਹਾਲੇ ਸਾਨੂੰ ਇਹ ਸੀਗਾ ਵੀ ਇੱਧਰੋਂ ਅਫਸਰਾਂ ਨੂੰ ਦੱਸ ਦਈਏ ਜੀ।
ਕੋਈ ਜਿਹੜੇ ਬੇਅਦਬੀ ਹੋਈ ਹੈਗੀ ਕੇਸਾਂ ਦੀ ਜਾਂ ਸ੍ਰੀ ਸਾਹਿਬ ਦੀ, ਉਹ ਤਾਂ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਹੈ।
ਹਾਂਜੀ, ਉਹਨਾਂ ਨੂੰ ਵੀ ਅਸੀਂ ਸੰਪਰਕ ਕਰਾਂਗੇ ਜੀ, ਮਿਲਾਂਗੇ ਜੀ ਇਸ ਤੋਂ ਬਾਅਦ।
ਬਾਈ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ ਮੇਰਾ ਨਾਮ, 12 ਨੰਬਰ ਵਾਰਡ ਤੋਂ ਮੈਂ ਐਮਸੀ ਮੌਜੂਦਾ ਹੁਣ ਜੀ।
ਕਿਹੜੇ ਪਿੰਡ ਤੋਂ?
ਪਿੰਡ ਮਹਿਰਾਜ ਤੋਂ ਜੀ।
ਕੀ ਗੱਲ ਹੋਈ?
ਗੱਲ ਤਾਂ ਇਹ ਹੈ ਜੀ, ਰਣਜੋਤ ਸਿੰਘ ਜੋਧਾ ਜੀ, ਉਹ ਪ੍ਰਧਾਨ ਬਣਨਾ ਚਾਹੁੰਦਾ ਧੱਕੇ ਨਾਲ ਜੀ, ਤੇ ਮੈਂ ਵੀ ਕੰਮ ਤੋਂ ਆ ਰਿਹਾ ਸੀ ਤੇ ਰਾਹ 'ਚ ਮੈਨੂੰ ਉਹਨਾਂ ਨੇ ਘੇਰ ਲਿਆ, ਗੱਲ ਕਰ ਮੈਂ ਭੱਜ ਗਿਆ ਜੀ।
ਕੀ ਕੰਮ ਕਰਦੇ ਸੀ?
ਮੈਂ ਥਰਮਲ 'ਚ ਕੰਮ ਕਰਦਾ ਜੀ।
ਕਿਹੜੇ ਤੇ ਕਿੱਥੋਂ ਆ ਰਹੇ ਸੀ?
ਹੈਂ, ਡਿਊਟੀ ਤੋਂ ਆ ਰਿਹਾ ਸੀ ਥਰਮਲ 'ਚੋਂ, ਪਿੰਡ ਜਾ ਰਿਹਾ ਸੀ।
ਕਿੰਨੇ ਜਣੇ ਸੀ ਉਹ?
ਚਾਰ ਪੰਜ ਜਾਣੇ ਸੀ, ਗੱਡੀ ਸੀ ਉਹਨਾਂ ਕੋਲ ਜੀ।
ਰਣਜੋਤ ਸਿੰਘ ਜੋਧਾ ਕੋਈ ਐਮਸੀ ਆ?
ਹਾਂਜੀ, ਐਮਸੀ ਹੈ ਜੀ। ਹੁਣ ਐਤਕੀ ਜਿਮਨੀ ਚੋਣ ਹੋਈ ਸੀ, ਉਹਦੇ ਚ ਐਮਸੀ ਬਣਿਆ ਜੀ ਉਹ 8 ਨੰਬਰ ਵਾਰਡ 'ਚ।
ਪਾਰਟੀ ਨਾਲ ਸੰਬੰਧ ਰੱਖਦਾ?
ਆਮ ਆਦਮੀ ਪਾਰਟੀ ਨਾਲ ਜੀ।
ਤੁਸੀਂ ਕਿਹੜੀ ਪਾਰਟੀ ਦੇ?
ਕਾਂਗਰਸ ਨਾਲ।
ਨਾਮ ਹੈ ਜੀ, ਕਿਹੜਾ ਪਿੰਡ ਆ?
ਮੇਰਾ ਪਿੰਡ ਮਹਿਰਾਜ ਜੀ, ਮੇਰਾ ਨਾਮ ਚਰਨਾ ਸਿੰਘ ਜੀ, ਵਾਰਡ ਨੰਬਰ 10, ਮੈਂ ਮੌਜੂਦਾ ਐਮਸੀ ਹਾਂ ਜੀ। ਮੈਂ ਇੱਕ ਰਿਜ਼ਰਵ ਦਾ ਐਮਸੀ ਹਾਂ ਜੀ ਮਜ਼ਦੂਰਾਂ ਦਾ। ਉਹ ਮੈਨੂੰ ਮਤਲਬ ਕਹਿੰਦਾ ਸੀ ਇਹਨੂੰ ਵੀ ਵੇਖਾਂਗੇ। ਮੈਂ ਉਹ ਤੋਂ ਡਰਦਾ ਨਹੀਂ, ਜਦੋਂ ਮਰਜ਼ੀ ਵੇਖ ਲਈ ਜੀ। ਮੇਰਾ ਮੌਤ ਸਰਟੀਫਿਕੇਟ ਲਿਖਿਆ ਹੋਇਆ ਉਹਦੇ ਹੱਥੋਂ ਹੀ ਵੀ ਮੈਂ ਮਰਨਾ ਹੀ ਹੈ, ਤਾਂ ਫਿਰ ਮੈਂ ਕਿੱਥੇ ਰੁਕ ਜੂ? ਜਿੱਦੇ ਮਰਜ਼ੀ ਵੇਖ ਲੈ ਜੀ।
ਕੀ ਕਾਰਨ ਕੀ ਹੈ, ਕਿਉਂ ਕਰਦਾ?
ਉਹ ਕਾਰਨ ਇਹ ਹੈ ਜੀ, ਉਹ ਪ੍ਰਧਾਨ ਬਣਨਾ ਚਾਹੁੰਦਾ ਜੀ ਧੱਕੇ ਨਾਲ।
ਹੁਣ ਤੁਹਾਡੇ ਨਾਲ ਕੀ ਕੋਈ ਗੱਲਬਾਤ ਹੋਈ ਹੈ?
ਸਾਡੇ ਨਾਲ ਮੈਨੂੰ ਵੀ ਕਹਿੰਦਾ ਸੀ, ਉਹ ਨਛੱਤਰ ਸਿੰਘ ਨੂੰ ਕਿਹਾ ਉਹਨੇ, ਕਹਿੰਦਾ ਉਹਨੂੰ ਵੇਖਾਂਗੇ ਚੂੜੇ ਨੂੰ, ਆਏ ਕਹਿੰਦਾ ਸੀਗਾ ਜੀ ਉਹ। ਮੈਂ ਕਹਿੰਦਾ ਜਿੱਦੇ ਮਰਜ਼ੀ ਵੇਖ ਲੈ ਜੀ ਉਹ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹ 'ਚ।
ਮੇਰਾ ਨਾਮ ਪ੍ਰਿਤਪਾਲ ਸਿੰਘ ਨਾਂ ਹੈ ਜੀ, ਮੇਰੀ ਵਾਈਫ ਐਮਸੀ ਆ। ਰਾਤ ਨੂੰ ਚਾਰ ਬੰਦੇ ਆਏ ਮੇਰੇ ਬਾਰ ਚ ਵਿੱਚ ਖੜ ਗਏ ਆ ਕੇ, ਉਹਨਾਂ ਕੋਲ ਜਾਲੀ ਅਸਲਾ ਸੀਗਾ। ਮੈਨੂੰ ਕਹਿੰਦੇ, ਮੈਂ ਕਿਹਾ ਵੀ ਕਿੱਥੋਂ ਆ ਤੁਸੀਂ? ਪਿੰਡ ਦੇ ਸਾਡੇ ਵਸਨੀਕ ਹੀ ਨਹੀਂ, ਮੈਂ ਇਕੱਲੇ ਇਕੱਲੇ ਨੂੰ ਜਾਣਦਾ। ਕਹਿੰਦੇ ਸਾਡਾ ਮੌੜ ਪਿੰਡ ਆ ਤੇ ਤੇਰੇ ਨਾਲ ਗੱਲ ਕਰਨੀ ਆ। ਮੈਂ ਕਿਹਾ ਕਿਹੜੇ ਮੈਟਰ ਤੇ ਗੱਲ ਕਰਨੀ ਆ? ਮੇਰੇ ਗੇਟ ਤੇ ਖੜ ਕੇ ਕਹਿੰਦੇ ਅਸੀਂ ਕਰਨੀ ਆ ਜੋਧੇ ਦੀ ਖਾਤਰ, ਵੋਟ ਖਾਤਰ, ਤੇ ਅੰਦਰ ਸਾਨੂੰ ਬਾਹਰ ਖੋਲ। ਮੈਂ ਕਿਹਾ ਵੀ ਬਾਹਰ ਤਾਂ ਨਹੀਂ ਖੋਲਦਾ। ਮੇਰੇ ਕੋਲ ਮੈਂ ਜਦੋਂ ਉਹਨਾਂ ਕੋਲ ਅਸਲਾ ਦੇਖਿਆ, ਮੈਂ ਆਪਦਾ ਘਰੇ ਜਾ ਕੇ ਮੇਰੇ ਕੋਲ ਲਾਇਸੈਂਸੀ ਬੰਦੂਕ ਆ 12 ਬੋਰ। ਜਦੋਂ ਮੈਂ ਉਹ ਲੱਗਿਆ, ਮੈਂ ਜਦੋਂ ਘਰ ਗਿਆ, ਫਿਰ ਉਹ ਗੇਟ ਤੋਂ ਗੱਡੀ, ਉਹਨਾਂ ਕੋਲ ਗੱਡੀ ਸੀਗੀ, ਗੱਡੀ ਭਜਾ ਕੇ ਤੇ ਫਿਰ ਉਹ ਉੱਥੋਂ ਮੇਰੇ ਕੋਲ ਘਰ ਕੋਲੋਂ ਭੱਜੇ।
ਕੀ ਕਾਰਨ?
ਰਾਤ ਦਾ 9 ਵਜੇ ਬਸ।
ਕੀ ਕਾਰਨ?
ਸਿਰਫ ਉਹ ਬੰਦਾ ਆਪਦੀ ਪ੍ਰਧਾਨਗੀ ਦੇ ਚੌਧਰ ਦੇ ਵਿੱਚ ਉਹ ਭੜਕਿਆ ਫਿਰਦਾ ਹੈਗਾ।
ਕੀ ਲੱਗਦਾ ਕੋਈ ਰਾਜਨੀਤਿਕ ਲੀਡਰ ਸਪੋਰਟ ਕਰਦਾ ਹੋਵੇਗਾ?
ਇਸ ਤਾਂ ਕੁਝ ਕਹਿ ਨਹੀਂ ਸਕਦੇ, ਹੋ ਸਕਦਾ ਜਿਹੜਾ ਐਂ ਰਾਤ ਨੂੰ ਤੁਰੇ ਫਿਰਦੇ ਅਸਲਾ ਲੈ ਕੇ ਜਰਾ।
ਕੀ ਮੰਗ ਕਰਦੇ ਹੋ?
ਮੈਂ ਗੱਲ ਪ੍ਰਸ਼ਾਸਨ ਤੋਂ ਉਹਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਉਹਦੇ ਨਾਲ ਕਿਹਦੇ ਨਾਲ ਸੰਬੰਧ ਹੈ ਉਹ ਨਜ਼ਦੀਕੀ ਕਿਹੜੇ ਲੀਡਰ ਨਾਲ?
ਨਜ਼ਦੀਕੀ ਦਾ ਫਿਰ ਜਿਹੜਾ ਸਾਡੇ ਹਲਕੇ ਦਾ ਵਿਧਾਇਕ, ਉਹਦੇ ਨਾਲ ਸੰਬੰਧ ਆ।